ਹਾਂਜੀ, ਤੇ ਹੁਣ ਬਾਬਾ ਜੀ ਲੈਣ ਜਾ ਰਹੇ ਆ ਤੇ ਸਾਰੇ ਚਲੇ ਗਏ ਨੇ, ਮੈਂ ਪਿੱਛੇ ਰਹਿ ਗਿਆ।
ਹੁਣ ਇੱਥੇ ਬੀਬੀ ਹੈ, ਨਾਲੇ ਇਹ ਮੂੰਹ ਬਣਾਉਂਦੀ ਰਹਿੰਦੀ ਹੈ।
ਓਏ ਗੋਭੀ ਬਣਨੀ ਹੈ, ਛੋਲੇ ਤੇ ਹੋਰ ਹਿਸਾਬ ਕਿਤਾਬ ਜਿਹਾ। ਤੇ ਇੱਧਰ ਵੇਖੋ ਮਹਿਮਾਨ ਆ ਚੁੱਕੇ ਨੇ, ਇੱਧਰ ਵੇਖੋ ਮਹਿਮਾਨ।
ਇਹ ਪਹਿਲਾਂ ਛੋਟੀ ਮਮਾ।
ਇਹ ਭੰਬੀਰੀ ਭੰਬੀਰੀ ਆ ਚੁੱਕੀ ਹੈ, ਦੇਖੋ ਸੈੱਟ।
ਤੁਸੀਂ ਜੀ ਕਰਾਣਾ, ਹੋਰ ਕਿਹਨੇ ਕਰਾਣਾ ਹੈ?
ਆਹੋ
ਚੁੱਪ ਚੁੱਪ, ਇੱਥੇ ਬਹਿ ਜਾਓ।
ਬਸ।
ਤੁਹਾਡੀ ਅਗਲੀ ਵਿਸ਼ ਕੀ ਹੈ?
ਬਾਬਾ ਜੀ ਠੀਕ ਨਹੀਂ ਰਹਿੰਦੀ।
ਬਾਬਾ ਕੋਈ ਪੜ੍ਹਾਈ ਨਹੀਂ ਕਰਦਾ, ਬਾਬਾ ਮੰਤਰ ਪੜ੍ਹ ਕੇ ਸਭ ਬੱਚਿਆਂ ਨੂੰ ਪਾਸ ਕਰਦਾ ਹੈ।
ਬਾਬਾ ਨਹੀਂ ਪੜ੍ਹਾਈ ਕਰਦਾ, ਬਾਬਾ ਮੰਤਰ ਮਾਰ ਕੇ ਸਾਰੇ ਬੱਚੇ ਨੂੰ ਪਾਸ।
ਜੇ ਤੁਹਾਨੂੰ ਵੀ ਵਿਸ਼ ਕਰਨੀ ਹੈ ਪੂਰੀ ਤੇ ਮੇਰੇ ਕੋਲ ਆ ਜਾਓ।
ਆ ਗਏ ਬਾਬਾ ਜੀ, ਆ ਗਏ। ਹਾਂਜੀ, ਕੀ ਲਿਆਏ ਜੇ ਗੁਰਦੁਆਰਿਓਂ?
ਇਹ ਅੰਦਰ ਲਿਆ ਆ ਬੜੀ ਰੱਖ ਕੇ ਇਹਨੂੰ ਇੱਥੇ ਉੱਚੀ ਥਾਂ ਤੇ ਰੱਖੀ। ਇਹ ਬਾਬੇ ਥੱਲੇ ਲਾ ਉੱਚੀ ਥਾਂ ਤੇ ਰੱਖੀ ਦੇ। ਥੱਲੇ ਰੱਖ ਰੱਖ ਲਾ ਤੂੰ। ਹਾਂਜੀ, ਬਹੁਤ ਵਧੀਆ, ਬਹੁਤ ਵਧੀਆ।
ਨਹੀਂ
ਤੋੜਦਾ ਹੈ?
ਤੋੜੇ ਤੋਂ ਨਿਕਲ ਗਿਆ, ਕਿਉਂ ਨਿਕਲ ਜਾਂਦਾ ਹੁੰਦਾ ਹੈ? ਕੀ ਉਹਦਾ ਹੋ ਜਾਏਗਾ ਫਰਕ
ਅੱਛਾ, ਨਿਕਲ ਗਿਆ।
ਬਿਲਕੁਲ ਲਾ ਲਾ।
ਅੱਗੇ ਸਤਿਗੁਰਾਂ ਦੇ ਜੋ ਹੁਕਮ ਹੋਏਗਾ।
ਹਾਂਜੀ ਹਾਂਜੀ, ਉਹਨਾਂ ਦੇ ਹੁਕਮ ਅੰਦਰ ਹੀ ਸਭ ਕੁਝ।
ਹੋ ਜਾਏਗਾ ਵੀ ਠੀਕ ਹੈ, ਨਹੀਂ ਤਾਂ ਸਤਿਗੁਰ ਜਿੱਦਾਂ ਚੰਗਾ।
ਲੱਗ ਜਾਣਾ ਤਾਂ ਕੋਈ ਚੱਕਰ ਨਹੀਂ।
ਅੱਛਾ, ਤੁਸੀਂ ਆ ਦਿਓ ਤੇ ਤੂੰ ਰੱਖ ਕੇ ਦੋ ਨੰਬਰ
ਲਿਆਓ, ਉਹ ਲਿਆਓ, ਨਾਰੀਅਲ ਦਿਓ।
ਆਹ ਸਮਾਨ ਤੁਹਾਡਾ ਪਿਆ ਸਾਰਾ।
ਜ਼ਿਆਦਾ ਪਿਆ ਕੰਮ ਚੱਲਦਾ ਨਾ ਕੀ ਹੁਣ ਪਤਾ ਕਿ ਡਿੱਗ ਡਿੱਗ ਪਿਆ ਨਾ ਤਾਂ ਹੀ ਬਾਹਰ ਨੂੰ ਆ ਜਾਂਦਾ, ਚੱਲ ਤਾਂ ਬਾਹਰ ਨੂੰ ਆ ਜਾਂਦਾ।
ਉਹ ਯਾਰ
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਵਾਗਤ ਹੈ ਤੁਹਾਡਾ ਇਸ ਨਵੇਂ Vlog ਦੇ ਵਿੱਚ। ਨਵਾਂ ਦਿਨ, ਨਵੀਂ ਸ਼ੁਰੂਆਤ, ਤੇ ਅੱਜ ਸ਼ੁਰੂਆਤ ਬਹੁਤ ਜ਼ਿਆਦਾ ਸੋਹਣੀ ਹੋਣ ਵਾਲੀ ਹੈ, ਬਹੁਤ ਜ਼ਿਆਦਾ, ਕਿਉਂਕਿ ਅੱਜ ਸ਼੍ਰੀ Akhand path ਸਾਹਿਬ ਆਪਾਂ ਆਰੰਭ ਕਰਨੇ ਨੇ, ਹਨਾ, ਤੇ ਤਾਂ ਕਰਕੇ ਉਹਦੀ ਤਿਆਰੀ ਤੁਰੀ ਕਰ ਲਈ ਹੈ ਤੇ ਤੁਹਾਨੂੰ ਦਿਖਾਉਂਦੇ ਆ। ਤੇ ਆਹ ਮੈਂ ਪਰਫਿਊਮ ਹੁਣ ਸਾਰੇ ਪਾਸੇ ਇੱਕ ਵਾਰੀ ਇਹਦਾ ਛਿੜਕਾਅ ਕਰਦੀ ਹੈ, ਹਨਾ, ਖੁਸ਼ਬੂ ਖੁਸ਼ਬੂ ਜੀ ਆਏਗੀ। ਤੇ ਬਸ ਹੁਣ ਸਵੇਰ ਦੇ ਲੱਗੇ ਹੋਏ ਆ। ਵੈਸੇ ਦਰੀਆਂ ਦੁਰੀਆਂ ਸਾਰੀਆਂ ਵਿਛਾਤੀਆਂ ਹੋਈਆਂ ਇੱਧਰ, ਇੱਧਰ ਦਰੀਆਂ ਵਿਛਾਤੀਆਂ ਹੋਈਆਂ ਸਾਰੀਆਂ। ਇੱਧਰ ਨਾ ਦੇਖੋ ਚਾਦਰਾਂ ਵਿਛਾਤੀਆਂ ਇੱਧਰ। ਚੰਦੋਆ ਸਾਹਿਬ ਮੈਂ ਤੁਹਾਨੂੰ ਦਿਖਾਇਆ ਸੀ ਪਹਿਲਾਂ, ਚੰਦੋਆ ਸਾਹਿਬ ਹੈ ਨਾ। ਤੇ ਉੱਧਰ ਬਾਬਾ ਜੀ ਆਏ ਹੋਏ ਨੇ ਤੇ ਛਿੜਕਾਅ ਕਰਦੀ ਹੁਣ ਆਪਾਂ ਇੱਕ ਵਾਰੀ।
ਤੇ ਇੱਧਰ ਸਾਡਾ ਗੋਲੂ ਸੇਠ ਵੀ ਆ ਗਿਆ ਹੋਇਆ ਤੇ ਇੱਧਰ ਚਾਚੇ ਹੁਣੀ ਵੀ ਆ ਗਏ ਨੇ। ਤੇ ਆਪਾਂ ਹੁਣ ਛਿੜਕਾਅ ਕਰ ਦਈਏ ਇੱਧਰ ਪਹਿਲਾਂ ਬਾਬਾ ਜੀ ਦੇ।
ਸਾਰਾ ਪਟਿਆਲਾ, ਰਾਜਪੁਰਾ, ਮੀਰਪੁਰ, ਠੀਕ ਹੈ, ਠੀਕ ਹੈ, ਬੇਟ।
ਅੱਛਾ।
ਤੇ ਇੱਧਰ ਚਾਚੇ ਹੁਣੀ ਆ ਚੁੱਕੇ ਨੇ। ਤੇ ਚਾਚਾ ਜੀ ਕੀ ਕਰਦੇ ਪਏ ਨੇ? ਅੱਛਾ, ਘਿਓ ਗਰਮ ਕਰਦੇ ਪਏ। ਠੀਕ ਹੈ ਜੀ, ਠੀਕ ਹੈ। ਇੱਧਰ ਮਨਪ੍ਰੀਤ ਕੌਰ ਜੀ ਕੀ ਕਰ ਰਹੇ ਨੇ?
ਦੇਗ ਦੇਗ ਦੇ ਲਈ ਦੇ ਰਹੀ ਸੀ ਸਮਾਨ ਇਹਨਾਂ ਨੂੰ।
ਸਿਰ ਢੱਕ ਲੈਣਾ ਸੀ ਵੇ। ਅੱਛਾ ਅੱਛਾ ਅੱਛਾ, ਠੀਕ ਹੈ।
ਹਾਂ, ਬਹਾਨੇ ਨਾਲ ਲੱਗੀ।
ਤੇ ਇੱਧਰ ਰਾਤੀ ਇਹ ਵਿਛਾ ਤੇ ਦਿੱਤਾ ਸੀ, ਪਰ ਆ ਉੱਪਰ ਵਾਲਾ ਕੱਪੜਾ ਲੱਭਦਾ ਨਹੀਂ ਪਿਆ ਸਾਡਾ।
ਲੱਭ ਗਿਆ।
ਲੱਭ ਗਿਆ, ਚੱਲ ਸ਼ੁਕਰ, ਲਿਆਓ ਵਿਛਾਵਾਂ। ਤੇ ਆ ਨਵੇਂ ਚਾਦਰਾਂ, ਨਵੇਂ ਸਰਾਣੇ ਆਪਾਂ ਕਵਰ ਕਵਰ ਪਾ ਤੇ ਨੇ ਇਹਦੇ ਤੇ। ਇੱਧਰ ਵਿਛਾ ਦਈਏ ਹਨਾ, ਕਰੋ ਸੈਟਿੰਗ ਇਹਦੀ। ਹਾਂਜੀ, ਤੇ ਹੁਣ ਬਾਬਾ ਜੀ ਲੈਣ ਜਾ ਰਹੇ ਆ ਤੇ ਸਾਰੇ ਚਲੇ ਗਏ ਨੇ, ਮੈਂ ਪਿੱਛੇ ਰਹਿ ਗਿਆ ਕਿਉਂਕਿ ਕੰਮ ਵੀ ਨਾਲ ਨਾਲ ਕਰੀ ਜਾਂਦੇ ਆ ਤੇ ਫਿਰ ਬਾਬਾ ਜੀ ਲਿਆ ਕੇ ਤੇ ਫਿਰ ਮੈਂ ਕੰਮ ਤੇ ਵੀ ਜਾਣਾ। ਠੀਕ ਹੈ ਜੀ, ਤੇ ਲਿਆਈਏ ਬਾਬਾ ਜੀ ਨੂੰ ਪਹਿਲਾਂ।
ਨਿਮਾਣੇ ਦਾ ਨਾਂ ਤੁਹਾਨੂੰ ਪਤਾ ਹੀ। ਉਹ ਮੈਂ ਕਿਹਾ ਨਿਮਾਣੇ ਬੰਦੇ ਦਾ ਨਾਂ ਤੁਹਾਨੂੰ ਪਤਾ ਹੀ ਹੈ।
Waheguru ਜੀ ਕੀ ਫਤਿਹ।
ਇਸ ਤਰ੍ਹਾਂ।
Waheguru.
ਬਾਹਰ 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 ਹੋ ਕੇ, ਬਾਹਰ ਹੋ ਕੇ। ਚਲੋ ਚਲੋ, ਹੋ ਜਾਓ ਪਰੇ। ਅੱਗੇ ਆਓ ਡੈਡੀ, ਅੱਗੇ ਆਓ। ਖੜ ਜਾਓ, ਖੜ ਜਾਓ। ਆ ਜਾਓ, ਆ ਜਾਓ। ਕੋਈ ਗੱਲ ਨਹੀਂ, ਉਹ ਨਹੀਂ, ਫਿਰ ਕੋਈ ਗੱਲ ਨਹੀਂ।
ਬਸ ਬਸ ਬਸ, ਜ਼ਿਆਦਾ ਪਾਣੀ ਨਾ ਡੋਲੋ ਨਾ ਫਿਰ।
ਨਹੀਂ, ਕੋਈ ਗੱਲ ਨਹੀਂ, ਕੋਈ ਗੱਲ ਨਹੀਂ, ਸੁੱਕ ਜਾਣਾ ਹੈ। ਬਸ ਤੇਰੇ ਪੈਰ।
ਤੂੰ ਵੀ ਆ ਜਾ, ਤੈਨੂੰ ਕੀ
ਮਾਸੀ, ਤੁਸੀਂ ਧਵਾ ਦੇਣੇ ਸੀ ਪੈਰ।
ਜਰਾਬਾਂ ਪਾਈਆਂ ਨੇ, ਉਹ ਤੇ ਜੁੱਤੀ ਲਾ ਦੇ ਚੱਲ।
ਨਹੀਂ ਨਹੀਂ, ਪ੍ਰੀਤਮਾ ਜੀ ਉਹ ਲੱਗਿਆ।
ਨਹੀਂ ਲਾਗੇ ਦੀ ਗੱਲ ਫਿਰ ਉਹ ਬਦਲ ਗਿਆ।
ਅੱਛਾ, ਤਾਂ ਹੀ ਹਿੱਲ ਗਿਆ। Waheguru Waheguru. ਬੰਦ ਕਰ ਦੋ। ਇਹ ਕਿਵੇਂ, ਕੀ ਹੋਇਆ ਬੀਬੀ? ਅੱਛਾ, ਠੀਕ ਹੋ ਨਾ?
ਉਹ ਗੱਦੇ ਨਹੀਂ,
ਠੀਕ ਹੋ?
ਗੱਦਾ ਸੀਗਾ।
ਧਿਆਨ ਨਾਲ, ਧਿਆਨ ਨਾਲ, ਸੜ ਤੇ ਲੱਗੀ।
ਨਹੀਂ ਨਹੀਂ,
ਬਸ
ਆ ਦੇਖ।
ਮੈਂ ਉਹ ਚੱਕਰ ਤੇ ਨਹੀਂ ਆ ਗਏ?
ਨਹੀਂ ਨਹੀਂ,
ਆਹੋ ਯਾਰ, ਇਹਨੂੰ ਨਾ ਏਦਾਂ ਚੜਾ ਦਈਏ।
ਅੱਜ
ਆਹੋ, ਹਾਂ, ਏਦਾਂ ਹੀ ਕਰਦੇ ਆ।
ਉਹ ਨਾਲ ਹਾਂ, ਇੱਥੇ ਲਾ ਜਾ।
ਇਹ ਪਾ ਲਓ। ਰੱਖ ਦੋ, ਰੱਖ ਦੋ।
ਸਭਨਾ ਦਾ ਵਿਸਾਹੋ। ਤੇਰੇ ਗੁਣ ਬਹੁਤੇ ਮੈਂ ਇਕ ਨਾ ਜਾਣਿਆ, ਮੈਂ ਮੂਰਖ ਕਿਛ ਦੀਜੈ। ਪ੍ਰਣਵਤ ਨਾਨਕ ਸੁਣ ਮੇਰੇ ਸਾਹਿਬਾ, ਦੁਬਿਧਾ ਪੱਥਰ ਦੀਜੈ। ਲੱਖ ਖੁਸ਼ੀਆਂ ਪਾਤਸ਼ਾਹੀਆਂ, ਜੇ ਸਤਿਗੁਰ ਨਦਰ ਕਰੇ। ਨਿਮਖ ਹੋਏ ਕਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ।
Waheguru ਜੀ ਕੀ ਫਤਿਹ।
ਆ ਕੰਨਾਂ ਵਾਲਾ ਡਿੱਗ ਪਿਆ ਜੀ।
ਹਾਂ, ਠੀਕ ਹੈ, ਠੀਕ ਹੈ, ਠੀਕ ਹੈ।
ਤੇ ਦੇਗ ਰੱਖਦੀ, ਕਿੱਥੇ ਰੱਖੀ ਦੇਗ?
ਬਸ ਸੋਨੂੰ, ਬਸ।
ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। ਸੁਣਤੇ ਪੁਨੀਤ ਕਹਤੇ ਪਵਿੱਤ, ਸਤਿਗੁਰ ਆਪ ਪੂਰੇ। ਬਿਨਵੰਤ ਨਾਨਕ ਗੁਰ ਚਰਨ ਲਾਗੇ, ਵਾਜੇ ਅਨਹਦ ਤੂਰੇ। Waheguru ਜੀ ਕਾ ਖਾਲਸਾ, Waheguru ਜੀ ਕੀ ਫਤਿਹ। ਤੂੰ ਠਾਕੁਰ ਤੂੰ ਪੈ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਮਾਤ ਪਿਤਾ ਹਮ ਬਾਲਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਤੇਰੇ। ਕੋਈ ਨਾ ਜਾਣੇ ਤੁਮਰਾ ਅੰਤ, ਉੱਚੇ ਤੇ ਊਚ। ਸਤਿਗੁਰੂ
ਹਾਂ।
ਸੋਰਠ ਮਹੱਲਾ ਚੌਥਾ ਸੁਰ ਸਾਜਰ ਬੇਨਿ ਸੁਬਿਸਰਾ ਅੱਠੀ ਤਾਰ ਲਗਾਈਆਂ
ਸਵੇਰੇ ਮੈਂ ਕਿਹਾ ਤੈਨੂੰ ਮੈਂ ਪੈਸੇ ਦਿੱਤੇ ਸੀ ਨਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਨਵੇਂ ਬਲੌਗ ਦੇ ਵਿੱਚ।
ਉਥੇ ਸੱਜਣ ਮਿਲਿਆ ਜਨ ਨਾਨਕ ਸੁਖ ਸਵਨ ਮਹੱਲਾ ਚੌਥਾ। ਸਤਿਗੁਰ ਦਾਤਾ ਦਿਆਲ ਹੈ ਜਿਸਨੂੰ ਦਿਆ ਸਦਾ ਹੋਏ, ਸਤਿਗੁਰ ਅੰਦਰੋਂ ਮਿਲ
ਹੁਣ ਸਵਾਗਤ ਨਵਾਂ ਦਿਨ, ਰਾਤ ਦਾ ਟਾਈਮ ਹੈ।
ਭੁੱਖੇ।
ਰਹਿ ਸਭ ਡੀਠੋ ਬ੍ਰਹਮ ਇਕ ਸੋਏ।
ਨਾਲੇ ਹੁਣ ਇੱਥੇ ਬੀਬੀ ਹੈ,
ਨਿਰਵੈਰ ਨਾਮ ਜਿਵੈ ਚਲਾਏਂਦੇ ਕਿੰਨੀ ਠੋਟ ਪਿਆਰਾ ਕੋਈ,
ਨਾਲੇ ਇਹ ਮੂੰਹ ਬਣਾਉਂਦੀ ਰਹਿੰਦੀ ਹੈ।
ਓਏ।
ਸਤੂਰ ਸਭਨਾ ਦਾ ਭਲਾ ਮਨਾਏਂਦਾ ਕਿਸ ਦਾ ਬੁਰਾ ਕਿਉ ਹੋਏ।
ਭੁੱਖਾ ਬੱਚਾ।
ਸਤਿਗੁਰ ਨੂੰ ਜਿਹਾ ਕੋ ਇਛ ਦਾਤਿਆ ਫਲ ਪਾਏ ਕੋਈ, ਨਾਨਕ ਕਰਤਾ ਸਭ ਕੁਛ ਜਾਣਦਾ ਜਿਨ ਕਿਛ ਦੂਜਾ ਨਾ ਹੋਏ ਪਉ।
ਅਸੀਂ ਖਾਂਦੇ ਪਏ ਸੀ। ਜਦੋਂ ਦੀ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਓ।
ਜਿਸਨੂੰ ਸਾਹਿਬ ਵੱਡਾ ਕਰੇ ਸੋਈ ਵਡ ਜਾਣੀ,
ਮਿਲਦੇ ਹਾਂ ਤੁਹਾਨੂੰ ਨੈਕਸਟ ਬਲੌਗ ਦੇ ਵਿੱਚ।
ਆਏ ਐਸੀ
ਚੱਲ ਬੰਦ ਕਰ।
ਜਿਸ ਸਾਹਿਬ ਭਾਗ ਗੋਪਾਲਾ ਸਭ ਜੀ ਭਏ ਕਿਰਪਾਲਾ, ਜਪ ਅੰਦ ਕਰੋ ਗੁਰ ਚਰਨਾ, ਭਉ ਪੈ ਨਹੀਂ ਪ੍ਰਭ ਸਰਨਾ ਰਹਾਉ।
ਜਾਣੇ।
ਤੇਰਿਆ ਵਸਰ ਮੁਰਾਰੀ ਪ੍ਰਭ ਅਵਚਲ ਨੀਂਦ ਉਸਾਰੀ, ਬਲਵੰਤ ਕੀਆ ਤੇਰਾ ਤੂੰ ਭਾਇ ਠਾਕੁਰ ਮੇਰਾ। ਜਿਨ ਜਿਨ ਸਾਧ ਸੰਗ ਪਾਇਆ ਸੋ ਪ੍ਰਭ ਆਪ ਤਰਾਇਆ, ਕਰ ਕਿਰਪਾ ਨਾਮ ਰਸ ਦੀਆ ਕੁਸਲ ਖੇਮ।
ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਤਾ ਨਹੀਂ ਮੈਂ ਕੰਟੀਨਿਊ ਕਰ ਰਿਹਾ ਜਾਂ ਨਵਾਂ ਵਲੋਗ ਹੈ, ਚਲੋ ਜੋ ਵੀ ਹੈ। ਤੇ ਅੱਜ ਹੁਣ ਦੀ ਅਪਡੇਟ ਇਹ ਹੈ ਵੀ ਅੱਜ ਦੂਜਾ ਦਿਨ ਹੈ Akhand path ਸਾਹਿਬ ਦਾ, ਤੇ Akhand path ਸਾਹਿਬ ਚੱਲ ਰਹੇ ਨੇ, ਹਨਾ। ਤੇ ਮਹਾਰਾਜ ਦੀ ਕਿਰਪਾ ਪੂਰੀ ਪੂਰੀ। ਤੇ ਇਹ ਹੁਣ ਸਾਡੇ ਘਰ ਦਾ ਮਾਹੌਲ ਮੈਂ ਤੁਹਾਨੂੰ ਦਿਖਾ ਦਿੰਦਾ ਇੱਕ ਵਾਰੀ, ਹੈ ਨਾ। ਤੇ ਪਹਿਲਾਂ ਤਾਂ ਇੱਧਰ ਮਾਹੌਲ ਦੇਖੋ, ਇੱਧਰ ਮਾਹੌਲ ਖਰਾਬ ਹੀ ਹੈ। ਇੱਧਰ ਦੇਖ, ਆਹ ਦੇਖੋ, ਇਹਦੀਆਂ ਨਹੀਂ ਸ਼ਰਾਰਤਾਂ, ਦੇਖ ਦੇਖ, ਲੈ ਲੈ ਲੈ, ਸਿਰ 'ਚੋਂ ਨਾ ਪਾਵਾ ਵੱਜਣਾ ਤੇਰੇ।
ਨਾ।
ਆਹੋ। ਤੇ ਇੱਧਰ ਸਪੀਕਰ ਪਿਆ ਹੋਇਆ ਬਾਬਾ ਜੀ ਦਾ, ਗੁਰਦੁਆਰੇ ਸਾਹਿਬ ਦਾ। ਤੇ ਇੱਧਰ ਗੋਭੀ ਲਿਆਂਦੀ ਸੀ, ਗੋਭੀ ਬਣਨੀ ਹੈ, ਛੋਲੇ ਤੇ ਹੋਰ ਹਿਸਾਬ ਕਿਤਾਬ ਜਿਹਾ।
ਬਾਬਾ ਜੀ ਦਾ ਨੀ, ਚਾਚੇ ਦੇ ਵਿਆਹ ਦਾ।
ਤੇ ਹਲਵਾਈ ਆ ਚੁੱਕੇ ਨੇ, ਇਹਨਾਂ ਨੇ ਫਿਰ ਸਵੇਰੇ ਬਣਾਉਣਾ ਲੰਗਰ, ਤੇ ਲੱਗੇ ਹੋਏ ਨੇ ਜੋਰਾਂ ਸ਼ੋਰਾਂ ਤੇ।
ਹੁਣ ਸਾਨੂੰ ਨੀ ਖਾਣਾ ਬਣਾਉਣਾ ਪੈਣਾ।
ਕਿਉਂ ਖਾਣਾ ਬਣਾਉਣਾ ਤੈਨੂੰ ਕਿਉਂ ਪੈਣਾ?
ਹੈ।
ਉਹਨਾਂ ਨੇ ਆਪੇ ਬਣਾ ਦੇਣਾ। ਆਏ ਨੇ ਅਗਲੇ ਵਿਚਾਰੇ, ਇੰਨੀ ਦੂਰੋਂ ਆਏ ਨੇ, ਪਤਾ ਕਿੱਥੋਂ ਆਏ ਨੇ? ਪਤਾ
ਇੰਡੀਆ ਤੋਂ।
ਤੇਰੇ ਨਾਨਕਿਆਂ ਵੱਲੋਂ ਆਏ ਨੇ। ਹਾਂਜੀ ਹਾਂਜੀ, ਆਹੋ।
ਪਤਾ ਹੈ। ਨਾਨਕਿਆਂ ਤੋਂ।
ਚਲ ਆਇਆ ਥੱਲੇ ਚਲੀ, ਆ ਜਾ।
ਹੈ ਨਾ। ਹੈ
ਉਹ ਇਹ ਨਹੀਂ ਆਈ ਹੈਗੀ।
ਨਾ।
ਚਲੋ ਜੀ ਥੱਲੇ ਚੱਲੀਏ। ਤੇ ਇੱਧਰ ਸੰਗਤ ਬੈਠੀ ਆ ਕੇ, ਇੱਧਰ ਦੇਖੋ।
ਮੈਂ ਕਿਹਾ ਸੰਗਤ ਵਿਖਾ ਦਈਏ ਤੇ ਹੁਣ ਸੰਗਤ ਚੱਲੀ ਏ ਲੱਗਦਾ ਮੈਨੂੰ। ਕੀ ਗੱਲ, ਚੱਲੇ ਵੀ ਐਨੀ ਛੇਤੀ? ਤੇ ਰਹੋ ਤੁਸੀਂ ਇੱਥੇ, ਰਾਤ ਰਹਿਣਾ ਸੀ ਤੁਸੀਂ, ਸੇਵਾ ਸੁਵਾ ਕਰਨੀ ਸੀ ਨਾਲ। ਇਹ ਟਿਕ ਜੇਗਾ। ਉਹ ਪੰਬੀਰੀ ਆ ਜਾ। ਚੱਲ ਠੀਕ ਆ ਫਿਰ। ਆਹੋ ਪਤਾ ਕਹੀ ਜਾਂਦਾ ਆਪਣੇ ਬਾਪੂ ਨੂੰ ਵੀ ਕਹੀ ਜਾਂਦਾ ਚਲੋ ਚਲੋ। ਹਾਂਜੀ, ਬਲੌਗ ਬਣਦਾ।
ਚੱਲ ਪਾਂਡੇ ਪਾਂਡੇ ਬਾਏ। ਪਾਂਡੇ ਬਾਏ।
ਸੰਗਤ ਲੱਗਦਾ ਹੁਣ ਚੱਲੀਏ ਤੇ ਸਵੇਰੇ ਹੁਣ ਫਿਰ Akhand path ਸਾਹਿਬ ਦਾ ਭੋਗ ਹੈ ਤੇ ਫਿਰ ਸਵੇਰੇ ਮਿਲਣਗੇ ਆਪਾਂ ਨੂੰ। ਇੱਧਰ ਮੁੰਡੇ ਗੱਭਰੂ ਚੋਬਰ ਚੱਕੀ ਜਾਂਦੇ ਨੇ ਸਿਲੰਡਰ। ਸ਼ਾਬਾਸ਼ ਸ਼ਾਬਾਸ਼, ਖਿੱਚ ਕੇ ਕੰਮ।
ਵਿਆਹ ਵਾਲੇ ਮੁੰਡੇ ਨੂੰ ਕੰਮ ਕਰਾਈਏ ਤੂੰ ਦੱਸ।
ਵੈਸੇ ਰੋਲਾ ਪਾਣਾ ਨਹੀਂ ਚਾਹੀਦਾ Akhand path ਸਾਹਿਬ ਏ ਤੇ, ਪਰ ਆਪਾਂ ਫਿਰ ਵੀ ਪਾਈ ਜਾਂਦੇ, ਚੱਲ ਕੋਈ ਗੱਲ ਨੀ। ਤੇ ਇੱਧਰ ਵੇਖੋ ਮਹਿਮਾਨ ਆ ਚੁੱਕੇ ਨੇ, ਇੱਧਰ ਵੇਖੋ ਮਹਿਮਾਨ।
ਇਹ ਪਹਿਲਾਂ ਛੋਟੀ
ਇਹ ਭੰਬੀਰੀ ਭੰਬੀਰੀ ਆ ਚੁੱਕੀ ਹੈ, ਦੇਖੋ ਸੈਜੂ।
ਬਸ ਬਾਏ।
ਤੇ ਤੁਸੀਂ ਤੇ ਪਏ ਹੋ।
ਨਹੀਂ ਬਸ ਚਲੀ।
ਹੱਦ ਹੋ ਗਈ।
ਤੇਰੀ ਵਹੁਟੀ ਨੂੰ ਆਰਾਮ ਕਰਾਇਆ।
ਤੁਸੀਂ ਤੇ ਰਹੋ ਲੈ ਦੱਸ।
ਤੇਰੀ ਬਹੂ ਨੂੰ ਆਰਾਮ ਕਰਾਇਆ ਮੈਂ।
ਚੱਲ ਕੋਈ
ਕੰਮ ਕਰਨੇ।
ਤੁਸੀਂ ਜੀ ਕਰਾਣਾ, ਹੋਰ ਕਿਹਨੇ ਕਰਾਣਾ?
ਆਹੋ।
ਮੈਂ ਤੇਰੀ
ਨਹੀਂ ਤੇ ਚਾਚਾ ਚਾਚਾ ਫਿਰ ਤੁਸੀਂ ਇਹ ਤੂੰ ਤੇ ਰਾਤ ਰਹਿਣਾ ਸੀ।
ਚੱਲ ਫਿਰ ਰਹਿ ਲੈਣਾ।
ਚੱਲ ਜਾਓ ਫਿਰ। ਮੈਂ ਤੇ ਜਾਗਾਂਗਾ ਅੱਜ, ਸਵੇਰੇ ਛੁੱਟੀ ਲਈ ਏ, ਸਵੇਰੇ ਛੁੱਟੀ ਲਈ ਏ।
ਮੈਂ
ਨਹੀਂ, ਮੈਂ ਜਾਗਾਂਗਾ ਅੱਜ ਤੇ। ਨਹੀਂ ਨਹੀਂ, ਵਾਰੀ ਵਾਰੀ, ਹਾਂ, ਵਾਰੀ ਵਾਰੀ ਜਾਗਾਂਗੇ।
ਚੱਲ ਜਾ।
ਚਲੋ।
ਲੈ ਲਈ ਨਾ ਚਾਰਜ।
ਹਾਂ, ਡੈਡੀ ਇੱਧਰ ਸੌ ਗਏ ਨੇ। Waheguru Waheguru, ਸੱਚੇ ਪਾਤਸ਼ਾਹ।
ਨਾਨਕਾ ਗੁਰਮੁਖਿਆ ਬਖਸ਼ਣ ਰਾਮ ਤੁਮਾਰੇ ਆਪੇ ਭੁਗਤੀ ਲੈਣਾ ਗੁਰ ਸ਼ਬਦ ਵਿਸਾਰੀ ਹਮ ਕਲਾ ਤੋੜੇ ਪਤੈ ਰਾਣੀ ਕਤੈ
ਆ ਗਿਆ ਤੁਹਾਡਾ ਪੋਤਰਾ।
ਆਏਗਾ ਪੁੱਤਰ।
ਦਾਦੂ ਦੀ ਵਾਰੀ।
ਦਾਦੀ ਵਿਸ਼ਾ ਕੀ ਵਿਸ਼ਾ ਦਾਦੂ ਦੀ?
ਵਿੱਚ ਹੈ ਮੇਰੇ ਬੱਚੇ ਦਾ ਵਿਆਹ, ਮੇਰੇ ਬੱਚੇ ਦਾ ਵਿਆਹ ਵਧੀਆ ਹੋ ਜਾਵੇ, ਮੇਰੇ ਵੱਡੇ ਪੁੱਤਰ ਨੂੰ ਤਰੱਕੀ ਮਿਲੇ ਹੈਂ, ਮੇਰੇ ਵੱਡੇ ਪੁੱਤਰ ਨੂੰ
ਠੀਕ ਹੈ।
ਗੋਲੂ ਪੁੱਛ ਲੈ ਪਿੱਛੇ।
ਰੱਬ ਬੱਚਾ ਦੇ ਵਧੀਆ ਸੋਹਣਾ ਕਾਕਾ ਦੇ।
ਠੀਕ ਹੈ।
ਸੋਹਣਾ ਕਾਕਾ ਦੇਵੇ, ਮੇਰੇ ਬੱਚੇ ਦਾ ਵਿਆਹ ਵਧੀਆ ਹੋ ਜਾਏ, ਨੋਟ ਖੁੱਲੇ ਖੱਪੇ ਆ ਜਾਣ ਬਾਬਾ ਜੀ।
ਕਰੋ ਵਿਸ਼ ਬਾਬਾ ਜੀ।
ਤੁਸੀਂ ਬਾਰ ਬਾਰ ਇਹ ਵਿਸ਼ ਪੂਰੀ ਜਾਓਗੇ।
ਪੁੱਛੋ ਬਾਬਾ ਜੀ, ਕਰੋ ਪੂਰੀ ਵਿਸ਼।
ਚਲੋ ਠੀਕ ਹੈ। ਹਾਂ, ਜਿਹੜੀ ਤੁਸੀਂ ਵਿਸ਼ ਪੂਰੀ ਪੂਰੀ ਹੋਣ ਵਾਸਤੇ ਕੀਤੀ ਸੀ, ਉਹ ਹੋ ਵੀ ਗਈ। ਹੁਣ ਤੁਸੀਂ ਬੋਲੋ।
ਸਤ ਬਚਨ, ਸਤ ਬਚਨ।
ਮੈਨੂੰ ਪੁੱਛ ਲੈ ਵਿੱਚ ਪੜ੍ਹਾਈ ਬਾਰੇ, ਪੇਪਰਾਂ 'ਚ ਪਾਸ ਹੋਣਾ।
ਬੋਲੋ।
ਵਿਸ਼ ਮੰਗ ਲੈ।
ਮੈਂ ਪਾਸ ਹੋਣਾ ਬਾਬਾ ਜੀ।
ਕਹਿੰਦਾ ਮੈਂ ਪਾਸ ਹੋਣਾ ਬਾਬਾ ਜੀ, ਬੋਲੋ।
ਤੇ ਉਹ ਠੀਕ ਆ।
ਕਰੋ ਪਾਸ ਆ।
ਨੌਕਰੀ ਵੀ ਮਿਲ ਜਾਵੇ।
ਨੌਕਰੀ ਮਿਲ ਜੇ ਵਧੀਆ।
ਚਲੋ ਠੀਕ ਹੈ। ਇੱਕ ਪੇੜ ਮੁੱਠੀ ਚ ਫੂਕ ਮਾਰੋ।
ਉੱਤੇ ਜੇ ਫੂਕ ਮਾਰੋ।
ਇੱਕ ਤਾਂ ਇਹ ਪੱਤੀ ਨੂੰ।
ਤੇਰੀ ਬੀਬੀ ਦਾ ਬਾਬੇ ਆਏ ਨੇ, ਆਪ ਤੋਂ ਮੰਗਦਾ ਕੋਈ।
ਪਹਿਲਾਂ ਗੋਲੂ ਦੀ ਵਿੱਚ।
ਪਹਿਲਾਂ ਗੋਲੂ ਚਾਚੂ ਜੀ ਦੀ ਵਿਸ਼ ਪੂਰੀ ਕਰਦਾ। ਚਲੋ ਹੋ ਗਈ ਤੁਹਾਡੀ ਵਿਸ਼ ਪੂਰੀ, ਤੇ ਅਗਲੀ ਵਿਸ਼ ਪੂਰੀ।
ਪਾਸ ਹੋਣ ਬਾਰੇ ਦੱਸ ਦੇ।
ਉਹ ਤੇ ਹੋ ਵੀ ਗਿਆ।
ਗੋਲੂ ਹੋ ਗਿਆ ਪਾਸ।
ਗੋਲੂ ਪਾਸ ਹੋ ਗਿਆ ਨਾ।
Thank you.
ਫਿਰ ਤੂੰ ਆਪਣਾ ਵੇਖ ਲੈ ਵੱਡਾ।
ਬਾਬਾ ਕੋਈ ਪੜ੍ਹਾਈ ਨਹੀਂ ਕਰਦਾ, ਬਾਬਾ ਮੰਤਰ ਪੜ੍ਹ ਕੇ ਸਭ ਬੱਚਿਆਂ ਨੂੰ ਪਾਸ ਕਰਦਾ ਹੈ।
ਉਹ ਤੇਰੇ ਦਾ।
ਬਾਬਾ ਨਹੀਂ ਪੜ੍ਹਾਈ ਕਰਦਾ, ਬਾਬਾ ਮੰਤਰ ਮਾਰ ਕੇ ਸਾਰੇ ਬੱਚੇ ਨੂੰ ਪਾਸ।
ਜੇ ਤੁਹਾਨੂੰ ਵੀ ਵਿਸ਼ ਕਰਨੀ ਹੈ ਪੂਰੀ ਤੇ ਮੇਰੇ ਕੋਲ ਆ ਜਾਓ।
ਆ ਗਏ ਬਾਬਾ ਜੀ, ਆ ਗਏ। ਬਾਬਾ ਜੀ, ਮੈਨੂੰ ਨਾ ਬੜਾ ਅਮੀਰ ਆਦਮੀ ਬਣਾ ਦਿਓ।
ਨਹੀਂ, ਤੇ ਭਾਈ ਮੇਰਾ ਜਿਹੜਾ ਬੱਚਾ ਨਾ ਜ਼ਿਆਦਾ ਪੜ੍ਹਾਈ ਕਰਨ ਲੱਗ ਪਿਆ।
ਤੇ ਹਾਂ ਬਾਬਾ ਜੀ, ਇਹ ਜਿਹੜਾ ਮੇਰਾ ਬੱਚਾ ਨਾ, ਇਹਨੂੰ ਤਰੱਕੀ ਦਿਓ।
ਮੈਂ ਬਾਬਾ।
ਪਿੱਛੇ ਤੋਂ ਬਾਬਾ ਦਾ।
ਬਾਬੇ ਦਾ
ਅੱਛਾ।
ਆਸਣ ਦਾ ਭਾਈ ਪੁੱਛ ਲੈ ਬਾਬੇ ਕੋਲ ਬਾਈ।
ਬਾਬਾ ਕੋਈ ਬੱਚਾ ਹੁੰਦਾ ਹੈ? ਬਾਬਾ ਤੇ ਬਾਬਾ ਹੁੰਦਾ ਹੈ।
ਅੱਛਾ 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 ਅੱਛਾ, ਬਾਬਿਆਂ ਨੂੰ ਲੋੜ ਨਹੀਂ
ਬੋਲੋ ਆਪਣੀ
ਉਹ
ਪੜ੍ਹਾਈ ਦੀ।
ਵਿਸ਼, ਤੁਹਾਨੂੰ ਅਮੀਰ ਬਣਾ ਦਾਂ।
ਕਹਿਣਾ ਨਹੀਂ ਕੋਈ ਬਾਬਾ
ਠੀਕ ਹੈ।
ਜੱਟ ਪੇ ਕਰਾਉਂਦੇ ਨੇ
ਆ ਬਹਿ ਜਾ, ਚੁੱਪ ਚੁੱਪ ਚੁੱਪ, ਬਹਿ ਜਾ ਤੇ ਪੁੱਛ ਲੈ।
ਵਿੱਚ ਵਿੱਚ ਮੰਗ ਲਓ।
ਚੁੱਪ, ਇੱਥੇ ਬਹਿ ਜਾਓ।
ਐਸੇ ਬਹਿ ਜਾ।
ਅੱਛਾ ਬਸ।
ਤੁਹਾਡੀ ਅਗਲੀ ਵਿਸ਼ ਕੀ ਹੈ?
ਬਾਬਾ ਜੀ ਠੀਕ ਨਹੀਂ ਰਹਿੰਦੀ, ਹਲੋ ਬਾਬਾ ਜੀ।
ਤੁਸੀਂ ਅਮੀਰ ਆਦਮੀ ਬਣ ਜਾਓ।
ਇਹ ਬਾਬਾ ਜੀ।
ਹਾਂਜੀ।
ਠੀਕ।
ਇਹ ਠੀਕ ਨੇ ਨਾ ਜੀ?
ਬਾਬਾ, ਇੱਕ ਮੈਨੂੰ ਸੋਹਣਾ ਜਿਹਾ ਕਾਕਾ ਦੇ ਦਿਓ ਨਾਲੇ।
ਹਾਂਜੀ ਹਾਂਜੀ।
ਠੀਕ ਹੈ?
ਠੀਕ ਹੈ।
ਆਹੋ, ਨਾਲੇ ਇਹ ਮੇਰੇ ਕਾਕੇ ਨੂੰ ਨਾ ਬਹੁਤ ਜ਼ਿਆਦਾ ਅਮੀਰ ਬਣਾ ਦਿਓ।
ਮੈਂ ਬਾਬਾ, ਮੈਂ ਕਿੰਨੀ ਵਾਰੀ ਕਹਾਂ ਮੈਂ
ਉਹ
ਥੋੜਾ
ਬਾਬਾ।
ਅੱਛਾ ਅੱਛਾ ਅੱਛਾ,
ਨਾ ਛੇੜੋ ਯਾਰ।
ਬਾਬਾ ਨੂੰ
ਸੋਰੀ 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 ਬਾਬਾ ਜੀ।
ਬੱਚਾ ਥੋੜੀ।
ਓ ਵਾਹ ਜੀ ਵਾਹ, ਬਾਬਾ ਜੀ ਨੇ ਝੋਲੀ 'ਚ ਫੁੱਲ ਪਾ ਤੇ ਨੇ ਜੀ। ਵਾਹ ਜੀ ਵਾਹ।
ਪਹਿਲੇ ਇਸ ਝੋਲੇ ਨੂੰ ਘਰ ਲੈ ਜਾਓ ਜਿੱਥੇ ਫੁੱਲ ਪਾਏ ਨੇ, ਫਿਰ ਉਹਨੂੰ ਥੋੜਾ ਜਿਹਾ ਇੱਥੇ ਪਾਣੀ ਛਿੜਕੋ, ਫਿਰ ਉਹੀ ਵੀ ਪੂਰੀ ਹੋਏਗੀ ਜਿਹੜੀ ਬੋਲਿਆ ਸੀ।
ਹੂੰ। ਠੀਕ ਹੈ ਜੀ ਬਾਬਾ ਜੀ, ਧੰਨ
ਚਲੋ ਜਾਓ।
ਬਾਹਰ ਪੁੱਛ ਲਓ ਬਹਿ
ਸੱਤ ਵਚਨ ਬਾਬਾ ਜੀ।
ਚਲੋ ਜਾਓ
ਕੇ।
ਔਰ
ਇਹ ਮਾਤਾ।
ਚਲੋ।
ਬੀਬੀ, ਤੁਹਾਡੀ ਕੀ ਵਿਸ਼ ਪੂਰੀ ਹੈ?
ਹਾਂ, ਬੇਬੇ ਨੂੰ ਪੁੱਛ।
ਮੈਂ ਤੇ ਬਿਮਾਰ ਰਹਿੰਦੀ ਹਾਂ, ਕੀ ਕਰ
ਹੁਣੇ ਹੀ ਤੁਹਾਡੇ ਵਾਸਤੇ ਦਵਾਈਆਂ ਮੰਗਾਉਣਾ।
ਇੱਕ ਮਿੰਟ ਬਹਿ ਜਾ।
ਬਵਾ ਕਿੱਥੇ?
ਇੱਥੇ ਬਹਿ ਜਾ ਨਾ।
ਫਿਰ ਉੱਠਾ ਕਿਵੇਂ?
ਆਹੋ ਸੱਚੀ।
ਬਹਿ ਜਾਓ ਥੱਲੇ।
ਉਹ ਕੁਰਸੀ ਹੈ।
ਨਹੀਂ ਨਹੀਂ, ਰਹਿਣ ਦੇ, ਰਹਿਣ ਦੇ। ਕੋਈ ਨਹੀਂ, ਖੜੀ ਇਹ ਬਹਿ ਨਹੀਂ ਸਕਦੀ ਨਾ, ਤਾਂ ਕਰਕੇ।
ਨਹੀਂ, ਬਹਿ ਜਾ ਵਿੱਚ ਹੀ।
ਬਾਬਾ ਜੀ ਲੱਗੇ ਨੇ ਅੱਜ ਜ਼ੋਰ ਤੇ।
ਲੱਗੇ ਨਾ ਫੂਕ ਮਾਰ।
ਹੋਏ ਹੋਏ।
ਚੱਲ ਬਾਬਾ ਜੀ ਆਪੇ ਬਿਠਾਣਗੇ ਮੈਨੂੰ। ਫਿਰ ਮੈਨੂੰ ਕਰੋ ਠੀਕ। ਮੈਂ ਠੀਕ ਕਰ ਦੋ, ਮੈਂ ਵਿਆਹ ਵੇਖ ਲਾ ਰਾਜੀ ਖੁਸ਼ੀ। ਆਹੋ। ਵੀ ਤੇਰੇ ਵਾਸਤੇ ਦਵਾਈਆਂ ਬਣ ਰਹੀਆਂ ਨੇ।
ਜੜੀਆਂ ਬੂਟੀਆਂ ਬਣ ਰਹੀਆਂ ਬੀਬੀ ਵਾਸਤੇ।
ਲਿਆਓ ਜੀ।
ਇਹ ਕਰਨ ਦੀ ਹੈ ਮੰਤਰ।
ਦਵਾਈਆਂ ਲੈਣ ਆਇਆ।
ਦਵਾਈਆਂ ਬਣਾ ਰਹੇ।
ਠੀਕ।
ਤੇ ਬਾਬਾ ਆਪੇ ਹੱਸੀ ਜਾਂਦਾ।
ਨਹੀਂ,
ਖੁਸ਼ ਹੋ ਜਾ, ਖੁਸ਼ ਹੋ ਜਾ ਬਾਬਾ।
ਮੈਂ ਬਾਬਾ ਨਹੀਂ, ਮੈਂ ਭੂਤ ਨਹੀਂ।
ਏ ਬਾਬਾ ਬੜਾ ਖੁਸ਼ ਹੋਇਆ ਬਈ।
ਮੈਂ ਪੂਰੀ ਵਿਸ਼ ਪੂਰੀ ਕਰ ਦੂੰਗਾ।
ਅੱਛਾ।
ਮੈਨੂੰ ਕਿਹਨੇ ਯਾਦ ਕੀਤਾ?
ਸਾਰਿਆਂ ਨੇ।
ਬੀਬੀ ਨੇ ਯਾਦ ਕੀਤਾ।
ਸਾਰਿਆਂ ਹਾਂ।
ਠੀਕ ਹੈ, ਹੁਣੇ ਮੈਂ ਦੇਣਾ ਕੁਛ ਤੁਹਾਨੂੰ।
ਦਵਾਈ।
ਦਵਾਈ ਨਹੀਂ, ਇੱਕ ਚਾਹ ਪਾਉਣ ਵਾਲੀ ਪੱਤੀ, ਉਹਦੇ ਨਾਲ ਉਹ ਸਭ ਵਿਸ਼ ਪੂਰੀ ਕਰ ਲੈਣਗੇ। ਇਹ ਫੁੱਲ ਨੂੰ ਘਰ ਲੈ ਜਾਓ, ਨਾਲੇ ਇਹ ਤਾਂ ਚੂਰਨ ਬਣਾ ਕੇ ਇਹਨੂੰ ਫਿਰ ਖਾ ਲਓ।
ਖਾ ਲਓ।
ਨਹੀਂ, ਪੂਰੀ ਵਿਸ਼ ਮੰਗਿਓ।
ਪੂਰੀ ਖਾ ਲੈਣੀ।
ਪੂਰੀ ਵਿੱਚ ਮੰਗ ਲਓ ਬਾਬਾ ਠੀਕ ਹੋ ਜਾਏ।
ਪੁੜੀ ਚ ਪਾ ਲਾ। ਚ ਪਾ ਦੇ।
ਹੁਣ ਠੀਕ ਹੋ ਜਾਏ ਬਾਬਾ।
ਠੀਕ ਹੈ ਬਾਬਾ ਜੀ। ਬਾਬਾ ਜੀ,
ਹੁਣ ਕਿਹਦੀ ਵਿਸ਼ ਪੂਰੀ ਰਹਿ ਗਈ?
ਸਾਡੀ ਵਿਸ਼ ਪੂਰੀ ਹੈ ਵੀ ਜਿਹੜਾ ਮੁੰਡਾ ਨਾ ਸਾਡਾ। ਉਹ ਕਿੰਨਾ ਅੱਬਾ।